ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਾਰੇ ਐਚ ਐਫ ਬਰੀਡ ਦੇ ਬੈੜਾ ਦਿਖਾਵਾਂਗੇ। ਇਹ ਸਾਰੀਆਂ ਲਗਭਗ ਸੱਤ ਅੱਠ ਨਗ ਹੈਗਾ ਸੇਲ ਤੇ ਸਾਰੀਆਂ ਬੈੜਾਂ ਦੰਦਾਂ ਦੇ ਵਿੱਚ ਮਿਲਣਗੀਆਂ। ਤੁਹਾਨੂੰ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਂ ਕਾਲਾ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ।
ਅਠਾਨਵੇਂ ਸੱਤ ਸਤਾਨਵੇਂ ਸੱਤ ਪਚਾਨਵੇਂ ਸਤਾਈ ਤਿੰਨ ਬਿਆਲੀ, ਚੁਰਾਨਵੇਂ ਇੱਕ ਸੌ ਸੱਤਰ ਛੱਬੀ ਦੋ ਸੌ ਅੱਠ,
ਚੁਰਾਨਵੇਂ ਇੱਕ ਸੌ ਸੱਤਰ ਛੱਬੀ ਦੋ ਸੌ ਅੱਠ।
ਛੱਬੀ ਦੋ ਸੌ ਅੱਠ। ਜੀ।
ਅੱਜ ਆਪਾਂ ਦਸ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ। ਕਿੰਨੇ ਨਗ ਆਪਣੇ ਕੋਲ ਹਾਜ਼ਰ?
ਸੱਤ ਵਹਿੜਾਂ ਭਰਾ ਜੀ।
ਸੱਤ ਵਹਿੜਾਂ ਫੋਰ ਸੇਲ ਆ ਗਈਆਂ। ਤੇ ਪਹਿਲੇ ਨੰਬਰ ਸਟਾਰਟਿੰਗ ਕਰੀਏ, ਜਿਹੜੀ ਵੱਛੀ ਆਪਾਂ ਦੇਖੀ ਜਾਂਦੇ ਹਾਂ, ਕਿਹੜਾ ਸੂਆ ਵੀਰ ਸੂੰਦੀ ਹੈ?
ਇਹ ਪਲੂਣ ਵੱਛੀ ਆ ਭਰਾ, ਦੋ ਦੰਦ ਆ, ਇੱਕ ਦੰਦ ਚੌਕ ਦਾ ਇਹਨੇ ਸੁੱਟਿਆ ਵਾ, ਅੱਜ ਤੀਜੇ ਦਿਨ ਦੀ ਅੱਜ ਸੂਈ ਵੀ ਆ, ਮਗਰੇ ਦੇ ਵੱਛੀ ਆ।
ਠੀਕ ਹੈ,
ਅਠਾਰਾਂ ਵੀਹ ਕਿਲੋ ਦੇ ਥੱਲੇ ਬੌਲੀ ਤਿਆਰ ਹੋਇਆ ਵਾ,
ਠੀਕ ਹੈ। ਮੰਨ ਕੇ ਚੱਲੀਏ ਮੈਨ ਵਾਲੀ ਅਠਾਰਾਂ ਲੀਟਰ ਵਾਲੀ ਬੋਲੀ ਇਹਦੇ ਥੱਲੇ ਸਟਾਰਟਿੰਗ ਹੈਗੀ ਆ।
ਐਨ ਇੱਕ ਨੰਬਰ ਚੋਣ।
ਤੇ ਪਤਾ ਕੁਛ ਸੀਮਨ ਵਗੈਰਾ ਇਹਦਾ?
ਇਹਦਾ ਤਾਂ ਭਰਾ ਪਤਾ ਨਹੀਂਗਾ, ਖੈਰ ਪੁੱਛ ਕੇ ਦੱਸ ਸਾਰਾ ਕੁਝ ਦੇਵਾਂਗੇ ਤੁਹਾਨੂੰ ਡਿਟੇਲ।
ਠੀਕ ਹੈ, ਜੇ
ਬੱਚਾ ਬਹੁਤ ਪਿਆਰਾ ਦਿੱਤਾ
ਠੀਕ ਆ, ਬੱਚੀ ਇਹਨੇ ਪਾਈ ਆ, ਵੱਛੀ ਪਾ ਦੀ।
ਜੀ ਵੀਰ।
ਤੇ ਐਸਟੀਮੇਟ ਆਪਾਂ ਨੂੰ ਨੀਅਰ ਅਬਾਊਟ ਕਿੰਨਾ ਕੁ ਦੁੱਧ ਪਾ ਦੂ ਹਾਈਐਸਟ ਇਹ?
ਪੱਚੀ ਤੋਂ ਪਲੱਸ ਚਲੀ ਜਾਊ ਭਰਾ, ਜਿਵੇਂ ਗਰਮੀ ਆ ਮੁੱਖ ਮੰਨ ਕੇ ਚੱਲੋ, ਹੁਣ ਮੌਸਮ ਦੇ ਹਿਸਾਬ ਨਾਲ ਪੱਚੀ ਕਿਲੋ ਤੋਂ ਪਲੱਸ ਪਲੱਸ ਦੁੱਧ ਦੇ
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ, ਪਹਿਲੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ, ਪਲੂਣ, ਪਹਿਲਾ ਸੂਆ ਸੂਈ ਹੋਈ ਆ, ਦੋਂਦੀ ਮੂੰਹ ਹੋਈ ਵਾ, ਚੌਕ ਦਾ ਇੱਕ ਦੰਦ ਇਹਨੇ ਤੋੜਿਆ। ਅੱਜ ਇਹਨੂੰ ਦੂਜਾ ਦਿਨ ਹੋ ਗਿਆ ਸੂਈ ਨੂੰ। ਅਠਾਰਾਂ ਲੀਟਰ ਬੌਲੀ ਇਹਦੇ ਥੱਲੇ ਇਸ ਵਕਤ ਨੈਟ ਜਿਹੜੀ ਮਿਲਣ ਵਾਲੀ ਹਾਜ਼ਰ ਆ। ਬੱਚਾ ਇਹਦੇ ਪਿੱਛੇ ਫੀਮੇਲ ਕਾਫ ਵੱਛੀ ਹੈਗੀ। ਤੇ ਬਾਕੀ ਕੱਦ ਕਾਠ ਵਗੈਰਾ ਦੇਖੋ, ਫੁੱਲ ਸਾਈਜ਼ ਆ। ਮੈਂ ਲੈ ਚੱਲ ਘੁਮਾ ਲਿਆ ਵੀਰੇ। ਤੇ ਬਰੀਡ ਦੇ ਵਿੱਚ ਪੂਰੀ ਫੁੱਲ ਆ, ਜਮਾ ਓਕੇ ਆ। ਤੇ ਬੂਥੀ ਵਗੈਰਾ ਤੇ ਕੰਨ ਜਾਤ ਪਾਤ ਵਗੈਰਾ ਇਹਦੀ ਦੇਖ ਸਕਦੇ ਹੋ। ਤੇ ਬਾਕੀ ਲੈਗ ਸਕੋਰ ਵਗੈਰਾ ਦੇਖੋ। ਤੇ ਵੀਰੇ ਬੋਲੇ ਤਾਂ ਫਿਰ ਹੁਣ ਆਪਾਂ ਜਮਾ ਸਾਫ਼ ਕਰੀ ਹੋਣੀ ਆ ਜਮਾ, ਹਨਾ?
ਜਮਾ ਧਾਰ ਵੀ ਨਹੀਂ ਛੱਡਦੇ ਸੋਹਣੇ ਵੀਰੇ ਆਪਾਂ, ਜਦੋਂ ਮੰਨ ਕੇ ਚੱਲ ਪਰੂਣ ਵੱਛੀ ਕੋਈ ਵੀ ਸੂੰਦੀ ਆ, ਸਾਡਾ ਮੰਨਣਾ ਇਹ ਆ ਵੀ ਜਿੰਨੀ ਸਾਫ਼ ਕਰਾਂਗੇ ਉਨੀ ਤਿਆਰ, ਉਨੀ ਵੱਧਦੀ ਤੁਰੀ ਜਾਣੀ ਹੈ।
ਠੀਕ ਹੈ, ਠੀਕ ਹੈ, ਉਨੀ ਵਾਧੀ ਤੁਰੀ ਜਾਂਦੀ ਹੈ ਹਨਾ।
ਜੇ ਇਹਨੂੰ ਛੱਡਣ ਲੱਗ ਗਏ ਤਾਂ ਮੱਚਣ ਲੱਗ ਗਏ।
ਤੇ ਬਾਕੀ ਲੇਵੇ ਵਾਲੇ ਪਾਸੋਂ ਖਬਰਦਾਰ ਹਨਾ। ਚੋਣ ਚਵਾ ਇੱਕ ਨੰਬਰ।
ਇੱਕ ਨੰਬਰ।
ਤੇ ਭਾਵ ਯਾਰ ਕੀ ਰਹਿਣਗੇ ਇਹਨਾਂ ਦੇ?
ਭਾਵ ਯਾਰ ਬਾਈ ਆਪਾਂ ਫੋਨ ਤੇ ਕਰ ਲਾਂਗੇ, ਬਸ ਜਿਹੋ ਜੀ ਵੈੜ ਆ ਉਦਾਂ ਉਦਾਂ ਦਾ।
ਠੀਕ ਆ, ਹੋਊਗਾ ਚੀਜ਼ ਦੇ ਅਕੋਰਡਿੰਗ। ਠੀਕ ਆ, ਅੱਗੇ ਦੋ ਨੰਬਰ ਜਿਹੜੀ ਵੈੜ ਦੀ ਗੱਲ ਕਰਦੇ ਆਪਾਂ,
ਇਹ ਗਾਂ ਤੀਜਾ ਸੂਆ ਭਰਾ, ਹਾਂ ਕਹਿਣ ਨੂੰ ਦੂਜਾ ਸੂਆ ਕਹਿ ਦਈਏ, ਤੀਜਾ ਸੂਆ ਸੂੰਦੀ ਆ, ਤੇਤੀ ਕਿਲੋ ਦੂਜੇ ਸੂਏ ਦੁੱਧ ਦਿੱਤਾ।
ਜੈਨੂਅਨ ਤੀਜਾ ਸੂਆ,
ਆਪਾਂ ਤੀਹ ਪਲੱਸ ਬੋਲ ਕੇ ਦੇਵਾਂਗੇ, ਬਾਰਾਂ ਤੇਰਾਂ ਦਿਨ ਪਏ ਆ ਹਜੇ ਦੇ।
ਬਾਰਾਂ ਤੇਰਾਂ ਦਿਨ ਸੂਣ ਚ ਬਾਕੀ।
ਸੀਮਨ ਦੀ ਇਹਦੀ ਸਾਰੀ ਡਿਟੇਲ ਮਿਲੂਗੀ ਆਪਾਂ ਨੂੰ, ਇਹ ਫਾਰਮ ਚੋਂ ਲਈ ਆ।
ਕਿਹੜੇ ਸੀਮਨ ਦੀ ਹੈਗੀ ਆ ਤੇ ਕਿਹੜਾ ਅੱਗੇ ਲੱਗਿਆ ਵਾ?
ਹਾਂ, ਇਹ ਸਾਰਾ ਕੁਝ ਆਪਣੇ ਕੋਲੇ ਫੋਨ ਤੇ WhatsApp ਤੇ ਆਇਆ ਵਾ, ਆਪਾਂ ਡਿਟੇਲ ਦੇ ਦਾਂਗੇ ਤੁਹਾਨੂੰ।
ਠੀਕ ਹੈ, ਇਦਾਂ ਤੋਂ ਮੇਰੇ ਨਾਲ ਜਵਾਨ ਹੋਈ ਵੀ ਆ।
ਇਹ ਭਰੀ ਵੀ ਹੈ ਜੀ।
ਠੀਕ ਹੈ, ਤੇ ਤੋਰੀ ਮੜਿਆ ਬਾਹਰ ਉਹਨੂੰ। ਤੇ ਸੀਮਨ ਵਗੈਰਾ ਸਾਰਾ ਬਾਇਓਡਾਟਾ ਮਿਲੂਗਾ। ਤੇ ਦਿਨ ਪੰਦਰਾਂ ਲੈ ਜੂ ਹਜੇ।
ਹਾਂ ਲੈ ਜੂ ਬਾਈ, ਦਸ ਤੋਂ ਪਲੱਸ ਲਈ ਜਾਊਗੀ ਨਾ।
ਠੀਕ ਹੈ, ਸੋ ਬਾਰਾਂ ਤੇਰਾਂ ਦਿਨ ਮੰਨ ਕੇ ਤੁਸੀਂ ਇਹਨੂੰ ਖਰੀਦਦਾਰੀ ਕਰ ਸਕਦੇ ਹੋ। ਤੇ ਬਾਕੀ ਬਰੀਡ ਦੇ ਵਿੱਚ ਪੂਰੀ ਆ। ਕੰਨ ਦੇਖੋ, ਜਿਵੇਂ ਨਿੱਕਾ ਨਿੱਕਾ ਜਵਾਕ ਦੇ ਹੱਥ ਜਿੱਡਾ, ਹਲੇ ਜਿਵੇਂ ਕਹਿੰਦਾ ਸੇਰ ਚੋਂ ਪੂਣੀ ਕੱਤੀ ਆ ਗੱਲੀ ਇਹਨੇ। ਜੈਨੂਅਨ ਤੀਜਾ ਸੂਆ, ਤੇ ਪੂਰੀ ਜਿੰਦ ਜਾਨ ਤੇ ਬਾਕੀ ਲੇਵਾ ਵਗੈਰਾ ਦੇਖੋ। ਤੇ ਬਾਕੀ ਮੇਨ ਗੱਲ, ਜਿਵੇਂ ਹੁਣ ਵੀਰ ਨੇ ਬਾਹਰ ਗੇੜਾ ਦਵਾਇਆ, ਸੁੱਕੀ ਤੂੜੀ ਦੇ ਵੀ ਦੰਦਿਆਂ ਵੱਢਦੀ ਫਿਰਦੀ ਆ, ਕਿਉਂਕਿ ਖੁੱਲੀ ਫਿਰਦੀ, ਚੰਗੇ ਮੰਨ ਕੇ ਚਲੋ ਡਾਈਟ ਪਲਾਨ ਨਾਲ ਪਲੀ ਵੀ ਆ। ਸੋ ਸਾਈਜ਼ ਵਗੈਰਾ ਦੇਖੋ ਇਹਦਾ, ਕੱਦ ਕਾਠ ਵਗੈਰਾ ਓਕੇ ਆ। ਕਿਹੜੇ ਸੀਮਨ ਦੀ ਇਹ ਆਪ ਆ ਤੇ ਕਿਹੜਾ ਇਹਦੇ ਅੱਗੇ ਬਲੱਡ ਦਾ ਸੀਮਨ ਲੱਗਿਆ ਵਾ, ਸਾਰਾ ਬਾਇਓਡਾਟਾ ਵੀਰ ਕਹਿੰਦੇ ਦੱਸਾਂਗੇ। ਤੇਤੀ ਚੌਂਤੀ ਕਿਲੋ ਦੁੱਧ ਪਾਇਆ ਵਾ, ਪਰ ਖਰੀਦਣ ਵਾਲਾ ਵੀਰ ਇਸ ਨੂੰ ਤੀਹ ਮੰਨ ਕੇ ਲੈ ਸਕਦਾ ਹੈਗਾ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ, ਸਾਫ ਸੁਥਰੀ, ਪੂਰੀ ਮੋਟੀ, ਰੱਸਾ ਵੈ ਵੀ ਜਾਂਦੀ ਆ ਜਮਾ। ਅੱਗੇ ਗੱਲ ਕਰਦੇ ਆ ਬਾਈ ਜੀ ਤਿੰਨ ਨੰਬਰ ਵਾਲੀ ਦੀ।
ਇਹ ਭਰਾ ਦੁੱਗ ਦੇ ਦੰਦ ਹਜੇ ਚੱਕਦੀ ਆ ਵੱਛੀ ਦੇ, ਵੀਹ ਦਿਨ ਪਏ ਆ।
ਵੀਹ ਦਿਨ ਬਾਕੀ,
ਜੀ ਬਾਈ ਜੀ। ਇਹ ਮੰਨ ਕੇ ਚੱਲ ਵੀਰੇ, ਜਿਹਨੇ ਬਲੱਡ ਲਾਈਨ, ਜਿਹਨੇ ਬਰੀਡ ਦੇ ਉੱਤੇ ਕੰਮ ਕਰਨਾ ਨਾ, ਉਹ ਇਹ ਤੋਂ ਜਿਹੇ ਜਿਹੇ ਮਰਜ਼ੀ ਅੱਗੇ ਬੱਚੇ ਲੈ ਲੇ, ਘੱਟ ਤੋਂ ਘੱਟ ਪੈਂਤੀ ਸੇਰ ਦੁੱਧ ਦਊਗੀ ਵੱਛੀ ਇਸ ਵਾਰ।
ਠੀਕ ਹੈ।
ਪਹਿਲਾ ਸੂਆ, ਦੋ ਦੰਦ ਹਜੇ ਕਰਦੀ ਆ ਭਰਾ।
ਦੁੱਗ ਦੇ ਦੰਦ ਹਜੇ ਕੱਢਦੀ ਆ ਨਾ, ਤੇ ਬਾਕੀ ਚਮਕ ਬਹੁਤ ਆ ਸਲੀਨ ਦੇ ਕੱਪੜੇ ਵਾਂਗੂ ਜਮਾ। ਸੋ ਜਿਵੇਂ ਨਵੀਂ ਵਿਆਹੀ ਦੇ ਮੰਨ ਕੇ ਚੱਲੋ ਵੀ ਹਾਰ ਸ਼ਿੰਗਾਰ ਲੱਗਿਆ ਹੁੰਦਾ।
ਬਾਡੀ ਵੇਟ ਨਾ ਹਜੇ ਐ ਮੰਨ ਕੇ ਚਲੋ, ਅਡਰ ਦੀ ਸਟਾਰਟਿੰਗ ਦੇਖੋ, ਹਜੇ ਜਦੋਂ ਆਪ ਦਾ ਟਾਈਮ ਆਉਣਾ ਨਾ ਇਹਦਾ, ਉਦੋਂ ਦਾ ਕੋਈ ਰੰਗ ਢੰਗ ਹੋਰ ਹੋਣਗੇ ਇਹਦੇ ਕੋਲ।
ਠੀਕ ਹੈ, ਠੀਕ ਹੈ। ਲੇਵਾ ਪੂਰਾ ਸਾਫ ਸਾਫ, ਫਿਟਿੰਗ ਵਾਲਾ ਪੂਰਾ ਜਮਾ ਹਨਾ। ਸੋ ਲੇਵਾ ਕੰਪੈਕਟ ਮਾੜਾ ਨਾਲ ਖੜੀ ਮੇਰੇ ਕੱਦ ਦਾ ਅੰਦਾਜ਼ਾ ਆਜੂ।
ਜੀ ਵੀਰ,
ਸੋ ਸਾਈਜ਼ ਵਗੈਰਾ ਦੇਖੋ ਜਮਾ, ਕਿਆ ਬਾਤ ਆ, ਜਿਵੇਂ ਚਾਰ ਵਾਲੀ ਮਸ਼ੀਨ ਚੱਲਦੀ ਦੂਰੋਂ ਦੀਂਦੀ ਆ, ਇਹ ਵੀ ਬੈਡ ਮੰਨ ਕੇ ਚੱਲੋ ਫਾਰਮ ਦੇ ਵਿੱਚ ਸਾਣ ਬਣੂਗੀ, ਸਾਰਿਆਂ ਨਾਲੋਂ ਫੁੱਲ ਸਾਈਜ਼। ਤੇ ਮੇਨ ਗੱਲ ਜਿਹੜੀ ਆਪਾਂ ਇਹਦੀ ਪਿੰਡੇ ਤੇ ਸ਼ਾਈਨਿੰਗ ਵਗੈਰਾ ਦੇਖੀ ਜਾਂਦੇ, ਉਹ ਦੇਖੋ, ਉਹਦਾ ਕੋਈ ਮੁੱਲ।
ਇਹ ਪ੍ਰੋਪਰ ਡਾਈਟ ਨਾਲ ਭਰੀ ਹੋਈ ਆ ਭਰਾ।
ਠੀਕ ਹੈ। ਸੋ ਚੰਗੀ ਡਾਈਟ ਪਲਾਨ ਵੀਰ ਦੀ ਦਿੱਤੀ ਵਾ ਤੇ ਬਾਕੀ ਬਰੀਡ ਵੀ ਫੁੱਲ ਆ। ਜੋ ਵੀ ਇਹਨਾਂ ਦੇ ਸੀਮਨ ਲੱਗਿਆ ਵਾ ਤੇ ਜੋ ਹੈਗਾ ਉਹ ਤੁਹਾਨੂੰ ਡਾਟਾ ਲਿਖਤੀ ਰੂਪ ਦੇ ਵਿੱਚ ਮਿਲੂਗਾ ਇੱਥੇ। ਤੇ ਦਿਨ ਕੁਝ ਲੈਂਦੀ ਆ। ਬਾਕੀ ਖੜਨੀ ਵਗੈਰਾ ਦੇਖੋ, ਬਰੀਡ ਆ ਜਮਾ, ਕੋਈ ਮੰਨ ਕੇ ਚਲੋ ਹਵੜਾ ਦਬੜੀ ਨਹੀਂ ਮਚਾਉਂਦੀ। ਸੋ ਖੜੀ ਵਗੈਰਾ ਦੇਖੋ ਜਮਾ, ਕਿਆ ਬਾਤ ਆ, ਪੂਰੀ ਸਾਫ ਸੁਥਰੀ, ਜਿੰਦ ਜਾਨ, ਰਾਜੀ ਸਮੀ ਪੜੀ ਵੀ, ਪਹਿਲਾ ਸੂਆ। ਇਹ ਜਿਹੜੇ ਵੀਰ ਸ਼ੌਂਕ ਰੱਖਦੇ ਕਿ ਆਪਾਂ ਮੇਲਿਆਂ ਦੇ ਵਾਸਤੇ ਚੰਗੀ ਫਾਰਮ ਤਿਆਰ ਕਰਨਾ, ਬਰੀਡ ਤਿਆਰ ਕਰਨੀ ਆ, ਇਦਾਂ ਦੀ ਵਹਿੜ ਤੇ ਜਦੋਂ ਆਪਾਂ ਭਾਅ ਲਾਵਾਂਗੇ ਚੰਗੀ ਤਿਆਰ ਹੋਊ। ਤੇ ਬਾਇਓਡਾਟਾ ਸਾਰਾ ਇਹਦਾ ਮਿਲੂਗਾ ਹਨਾ ਵੀਰੇ?
ਜੀ ਵੀਰ ਜੀ, ਜੀ ਜੀ।
ਠੀਕ ਹੈ। ਅੱਗੇ ਆਪਾਂ ਜਿਹੜੀ ਚਾਰ ਨੰਬਰ ਦੇਖੀ ਜਾਂਦੇ ਆ,
ਇਹ ਵੀ ਭਰਾ ਪਲੂਣ ਵੱਛੀ ਆ, ਚੌਕ ਦਾ ਦੰਦ ਇਹਨੇ ਇੱਕ ਕੱਢਿਆ ਹੈ,
ਚੌਕ ਦਾ ਦੰਦ ਇੱਕ ਚੱਕਿਆ, ਪਲੂਣ ਪਹਿਲਾ ਸੂਆ, ਤੇ ਮਗਰੋਂ ਬੈਕ ਸਾਈਡ ਤੋਂ ਰਾਜੀ ਦਾ ਮੋਦੀ ਸਾਹਣ ਵਰਗੀ ਪਈ ਆ ਹਨਾ।
ਪਹਿਲਾ ਸੂਆ। ਹਾਂ, ਸਾਂਭੀ ਵੀ ਆ ਵੀਰੇ ਦੀ ਡਾਈਟ ਪਲਾਨ ਦੇ ਨਾਲ। ਇਹ ਉਦਾਂ ਆਪਾਂ ਮੋਟੀ ਨਹੀਂ ਕਹਿ ਸਕਦੇ, ਜਿਵੇਂ ਮੰਨ ਕੇ ਚੱਲੋ ਪੱਥਰੀਆਂ ਤਿੰਨੋਂ ਦਾ ਤਿੰਨਾਂ ਦਾ ਗੈਪ ਦਿਸਦਾ ਵਾ।
ਠੀਕ ਹੈ, ਠੀਕ ਹੈ,
ਸੀਮਨ ਦੀ ਡਿਟੇਲ ਫੁੱਲ ਮਿਲੂਗੀ। ਯਾਨੀ ਮੰਨ ਕੇ ਚੱਲ ਚੱਲੋ ਵੀਰੇ, ਇਦਾਂ ਦੀਆਂ ਚੀਜ਼ਾਂ ਨਹੀਂ ਆ, ਜਦੋਂ ਤਿਆਰ ਹੋਣਾ ਨਾ ਇਹਨਾਂ ਨੇ, ਜਿਹੜਾ ਮਰਜ਼ੀ ਬੰਦਾ ਇਹਨਾਂ ਤੋਂ ਬੱਚੇ ਜਿਹੇ ਜਿਹੇ ਮਰਜ਼ੀ ਤਿਆਰ ਕਰਦਾ, ਬਰੀਡ ਬਣਾਉਣ ਵਾਲੇ ਜਾਨਵਰ।
ਵੀ ਚੰਗੀ ਬਰੀਡ ਦੇ ਬਰੀਡ ਦੇਣਗੀਆਂ। ਸੋ ਵੀਰੋ,
ਹੁਣ ਤੂੰ ਅਡਰ ਦੀ ਅਟੈਚਮੈਂਟ ਵੇਖ ਇਹਦੀ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ।
ਸੋ ਅੱਗੇ ਪਿੱਛੇ ਦਾ ਹਵਾਨਾ ਜਮਾ ਫੋਰ ਬਾਈ ਫੋਰ ਜਿਹਨੂੰ ਕਹਿ ਦਿੰਦੇ ਹਨਾ। ਤੇ ਹਾਲੇ ਤਾਂ
ਚੜਾਈ ਦੇਖ ਲੈ ਤੂੰ, ਆ ਮੈਂ ਦੇ ਪੁੜੇ ਦੀ ਹੁੰਦੀ ਐ ਇਹਦੀ ਗਾਂ ਬੱਚੀ ਤੇ ਦੇਖ ਲੈ, ਹਜੇ ਬੱਚੀ ਆ, ਕਦੋਂ ਗਾਂ ਬਣੀ ਏਡੀ ਹੋ ਜਾਣੀ
ਜਾਇਜ਼ ਗੱਲ, ਘੱਟੋ ਘੱਟ ਫੁੱਟ ਦੀ ਗੁੰਜਾਇਸ਼ ਹੋਰ ਹੈਗੀ ਵਿੱਚ ਤੋਰੀ ਵੀਰੇ ਨੂੰ।
ਹੈਗੀ ਖੁੱਲੀ ਡੁੱਲੀ।
ਸੋ ਚੌਥਾ ਨੰਬਰ ਆਪਾਂ ਜਿਹੜੀ ਦੇਖੀ ਜਾਂਦੇ ਆ, ਪੂਰੀ ਸਾਫ ਸੁਥਰੀ, ਰਾਜੀ ਸਮੀ ਬੜੀ ਵੀ, ਪਲੂਣ ਪਹਿਲਾ ਸੂਆ। ਤੇ ਬਾਇਓਡਾਟਾ ਫਿਰ ਇਹਦਾ ਵੀ ਸਾਈ ਫਾਰਮ ਚੋਂ ਹੀ ਇਹਨੂੰ।
ਹਾਂਜੀ ਹਾਂਜੀ ਵੀਰ ਜੀ, ਇਹਨਾਂ ਤਿੰਨਾਂ ਚਾਰਾਂ ਦੇ ਆਪਣੇ ਕੋਲੇ ਡਾਟਾ ਪੂਰਾ ਹੈ ਨਾ, ਜਿਹੜੀ ਘਰੇਲੂ ਗਾਂ ਆਪਾਂ ਉਹ ਘਰੇਲੂ ਦੱਸ ਕੇ ਦੇਵਾਂਗੇ ਬਾਈ।
ਠੀਕ ਹੈ। ਸੋ ਬਾਇਓਡਾਟਾ ਜੋ ਵੀ ਹੈਗਾ ਤੁਹਾਨੂੰ ਸਾਰਾ ਇਹਨਾਂ ਦਾ ਮਿਲੂਗਾ। ਤੇ ਬਾਕੀ ਤੁਰਨੀ ਵਗੈਰਾ ਦੇਖੋ ਜਮਾ, ਕਿਆ ਬਾਤ ਆ, ਸਾਰਾ ਕੁਝ ਜਿਵੇਂ ਕਹਿੰਦੇ ਹੁੰਦੇ ਵੀ ਬਾਰ੍ਹਵੀਂ ਕਰੀ ਵੀ ਆ, ਪੜ੍ਹੀ ਪੜ੍ਹਾਈ ਆਈ ਆ ਜਮਾ ਜਿਹੜੀ। ਬਾਕੀ ਬਰੀਡ ਵਗੈਰਾ ਪੂਰੀ ਫੁੱਲ ਆ, ਤੇ ਜਿਹੜੇ ਵੀਰ ਕੋਲ ਆਈ ਵੀ ਆ ਚੰਗੀ ਉਹਦੀ ਸਾਂਭੀ ਵੀ ਆ, ਕੇਅਰ ਵਗੈਰਾ ਕਰੀ ਵੀ ਆ। ਮੰਨ ਕੇ ਚੱਲੋ ਵੀ ਤਰਪਾਲ ਬਣਾ ਤੇ ਹੋਣੇ ਗੱਟੇ ਦੇ ਜਿਹੜੇ ਹਿਸਾਬ ਨਾਲ ਖਾ ਕੇ ਆਈ ਵੀ ਆ, ਰਾਜੀ ਰੂਜੀ ਪਲੀ ਵੀ। ਉਹ ਦੇਖੋ ਹਾਲੇ ਵੀ ਖੁਰਨੀ ਵਾਲੀ ਝਾਕ ਕਰਦੇ ਵੀ ਕੋਈ ਨਾ ਕੋਈ ਸਿੱਟੋ ਖਾਣ ਨੂੰ ਇਹਨੂੰ।
ਤੇ ਅੱਗੇ ਵੀਰੇ ਪੰਜਵੇਂ ਨੰਬਰ ਜਿਹੜੀ ਵੈੜ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਪਲੂਣ ਵੱਛੀ ਆ ਭਰਾ।
ਠੀਕ ਹੈ, ਜ਼ਿਆਦਾਤਰ ਫਿਰ ਪਸੰਦ ਆਪਾਂ ਪਲੂਣ ਹੀ ਕਰਦੇ ਆ।
ਜ਼ਿਆਦਾਤਰ ਲੋਕ ਆ ਨਾ ਵੀਰੇ ਜਿਹੜੇ ਹੁਣ ਉਹਨਾਂ ਦੀ ਡਿਮਾਂਡ ਆ, ਅਗਲਾ ਕਹਿੰਦਾ ਪਹਿਲਾ ਸੂਆ ਵੱਛੀ ਲੈ ਲਈਏ, ਚਾਰ ਪੰਜ ਸਾਲ ਚੋਈ ਆ।
ਠੀਕ ਹੈ, ਤੇ ਨਾਲੇ
ਮੰਨ ਕੇ ਚਲੋ ਬੱਚੇ ਜਿਹੇ ਜਿਹੇ ਮਰਜ਼ੀ ਲੈ ਲੈ, ਜਦੋਂ ਪੈਸੇ ਇੱਕ ਵਾਰੀ ਲੱਗਦੇ ਆ ਯਾਰ ਵੀਰੇ।
ਇਹ ਦੰਦੋਂ ਕਿਵੇਂ ਆ?
ਇਹ ਦੋਂਦੀ ਆ ਭਰਾ।
ਦੋਂਦੀ, ਪਲੂਣ, ਪਹਿਲਾ ਸੂਆ, ਤੇ ਲੇਵਾ ਪੂਰਾ ਫਿਟਿੰਗ ਵਾਲਾ ਹਨਾ।
ਜੀ ਬਾਈ। ਅਸਲ ਆਪਣੀ ਕੋਈ ਵੀ ਗਾਂ ਦੇਖ ਲਈ ਤੂੰ, ਕੋਈ ਵੀ ਆਪਣੀ ਜਿਹੜੀ ਪਸੰਦ ਆ ਨਾ, ਆਪਾਂ ਸਾਰੀ ਕੰਪੈਕਟ ਲੈਂਦੇ ਆ ਵੀ ਜਿਹੜੀ ਪੰਜ ਸੱਤ ਸਾਲ ਅਗਲਾ ਰੱਖ ਸਕੇ।
ਠੀਕ ਹੈ, ਠੀਕ ਹੈ, ਕੱਲੇ ਆਪਾਂ ਨੂੰ ਨਫੇ ਤੱਕ ਮਕਸਦ ਨਹੀਂ ਵੀ ਨਾਲ ਬਰੀਡ।
ਨਫੇ ਤਾਂ ਨਹੀਂ ਆਪਾਂ ਨੂੰ ਜਿਹੜਾ ਜਿਹੜਾ ਵੀ ਲੈ ਕੇ ਜਾਂਦਾ ਐਡੇ ਐਡੇ ਲੋਕਾਂ ਨੂੰ ਆਪਾਂ ਚਲੋ ਆਪਾਂ ਤਾਂ ਕਹਣਾ ਜਿਨ੍ਹਾਂ ਨੂੰ ਦਿੱਤੀਆਂ, ਜਿੰਨੀਆਂ ਬੱਚੀਆਂ ਦਿੱਤੀਆਂ, ਹਰ ਬੰਦਾ ਯਾਦ ਕਰਦਾ, ਯਾਦ ਤਾਂ ਕਰੂ ਜੇ ਵਧੀਆ ਚੀਜ਼ ਦੇਵਾਂਗੇ।
ਠੀਕ ਹੈ, ਵਧੀਆ ਜੀ, ਤੋਰੀ ਬਾਹਰ ਨੂੰ।
ਚਲੋ ਤੁਹਾਡੇ ਥਰੂ ਤਾਂ ਆਪਣੀ ਪਹਿਲੀ ਵੀਡੀਓ ਆ, ਉਦਾਂ ਲੋਕਾਂ ਨੂੰ ਪਤਾ ਵਾ ਜਿਹੜੇ ਆਪਾਂ ਨੂੰ ਜਾਣਦੇ ਆ ਜਾਂ ਮਾਲ ਲੈ ਕੇ ਜਾਂਦੇ ਵੀ ਆਪਣੀ ਚੁਆਇਸ ਕਿੱਦਾਂ ਦੀ ਹੈ।
ਠੀਕ ਹੈ, ਠੀਕ ਹੈ, ਸਿਲੈਕਟਡ ਪੀਸ ਲੈਣਾ ਪੂਰਾ ਵਧੀਆ ਆਪਾਂ।
ਬਸ ਘੱਟ ਲੈ ਲਾਂਗੇ, ਦੋ ਲੈਣੀ ਇੱਕ ਨੰਬਰ।
ਤੋਰੀ ਵੀਰੇ ਬਾਹਰ ਨੂੰ। ਸੋ ਪੰਜਵੇਂ ਨੰਬਰ ਵਾਲੀ ਜਿਹੜੀ ਵੱਛੀ ਆ, ਇਹ ਕਿਹ ਦਿਨ ਪਾ ਦੂ ਵੀਰ ਵਾਲੇ?
ਹਜੇ ਨਹੀਂ ਸੂੰਦੀ ਦੋ ਚਾਰ ਦਿਨ ਤੋਂ।
ਦੋ ਚਾਰ ਦਿਨ ਹਨਾ, ਦੋ ਚਾਰ ਦਿਨ ਬਾਕੀ ਆ। ਬਾਇਓਡਾਟਾ ਸਾਰਾ ਇਹਦਾ ਵੀ ਮਿਲੂਗਾ।
ਇੱਕ ਨੰਬਰ, ਹਜੇ ਤਾਂ ਸਪੇਸ ਪਈ ਆ ਨਾ ਵੀਰੇ।
ਸੋ ਦੇਖੋ ਹਵਾਨਾ ਪੂਰਾ ਫਿੱਟ ਫਾਟ ਕੰਪੈਕਟ, ਬੂਥੀ ਬਾਥੀ ਚੰਗੀ ਆ, ਰਾਜੀ ਪਲੀ ਪੁਲੀ ਤਾਂ ਮੰਨ ਕੇ ਚਲੋ ਬਾਹਲਾ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਚੰਗੀ ਚੋਇਸ ਹੀ ਬਹੁਤ ਵਧੀਆ ਹੈਗੀ। ਤੇ ਜਿਹੜਾ ਹਵਾਨਾ ਦੇਖੋ ਪੂਰਾ ਸਾਫ ਸੁਥਰਾ ਕੰਪੈਕਟ ਜਮਾ, ਰੂਹ ਆਫ ਜਿਵੇਂ ਸਕੰਜਵੀ ਬਣਾਇਆ ਹੁੰਦਾ, ਲਾਲੀਆਂ ਮਾਰਦਾ ਜਮਾ। ਤੇ ਜਿੱਦੇ ਨੂੰ ਕਰਮ ਵਾਲੀਆਂ ਸੂਣਗੀਆਂ, ਇਹ ਸੂਣ ਤੋਂ ਘੰਟਾ ਖੰਡ ਮੇਰੇ ਨਾਲ ਪਹਿਲਾਂ ਚੋਣੀਆਂ ਪੈਣਗੀਆਂ। ਸੋ ਦੇਖੋ ਕਿਸੇ ਪਾਸੋਂ ਲਿੱਸੀਆਂ ਨਾਮੀਆਂ ਨਹੀਂ ਤੇ ਜਮਾ ਚਮਕਦੀਆਂ ਪਈਆਂ ਪੂਰੀਆਂ, ਕਿਆ ਬਾਤਾਂ, ਜਮਾ ਰਾਜੀ ਸਮਿਆਂ ਪਲੀਆਂ ਤੇ ਬਰੀਡ ਪੂਰੀ ਫੁੱਲ ਹੈ ਇਹਨਾਂ ਦੇ ਵਿੱਚ। ਤੇ ਜਿਹੜੇ ਵੀਰ ਕਰਦੇ ਆ ਬਰੀਡ ਤਿਆਰ ਕਰਨੀ ਆ, ਇੱਦਾਂ ਦੀ ਇੱਕ ਬੈੜ ਲੈਵਾਂਗੇ ਘਰੇ ਆਪਾਂ, ਨਾਲ ਤੇ ਇੱਕ ਬੱਚਾ ਜਾਊ ਆਪਣੇ ਘਰੇ ਤੇ ਨਾਲੇ ਦੁੱਧ ਤੇ ਨਾਲੇ ਬੈੜ ਆਪਣੇ ਘਰੇ ਜਾਵੜੂ, ਜਿਹੋ ਜਿਹਾ ਮਰਜ਼ੀ ਸੀਮਨ ਰਖਾਈ ਚੱਲੀਏ ਤੇ ਉੱਦਾਂ ਦੇ ਗਾਹਾਂ ਬੱਚਿਆਂ ਤਿਆਰ ਕਰੀ ਜਾਣੀਆਂ ਨੇ। ਤੇ ਅੱਗੇ ਜਿਹੜੀ ਆ ਗਈ ਛੇਵੇਂ ਨੰਬਰ ਤੇ ਵੀਰੇ,
ਇਹ ਨਾ ਢਿੱਲੋਂ ਵੀਰੇ ਇਦਾਂ ਦੀ ਗਾਂ ਨਹੀਂ, ਇਹ ਜਿਹੜਾ ਮਰਜ਼ੀ ਬੰਦਾ ਆਪਾਂ ਤੋਂ ਲੈ ਕੇ ਲੈ ਲੇ, ਇਹਨੇ ਖੁੱਲਾ ਡੁੱਲਾ ਬੱਤੀ ਤੇਤੀ ਕਿਲੋ ਦੁੱਧ ਦੇਣਾ। ਇੰਨੀ ਕੁ ਬਰੀਕ ਆ ਜਿੱਦੇ ਬੱਚਾ ਦੇਣ ਲੱਗ ਗਈ ਦੋ ਫੁੱਟ ਐ ਇਹਦੇ ਕੋਲੇ ਡਿਜ਼ਾਈਨ ਹੋਰ ਹੋਊ ਲੇਵੇ ਦਾ, ਜਿੰਨੇ ਇਹਨੂੰ ਢੰਗ ਵੰਗ ਲੱਗੇ ਵੇ ਆ, ਬਰੀਕ ਦਾ ਤਾਂ ਬੇਮੁੱਲਾ ਡਿਜ਼ਾਈਨ ਲੱਗੇ ਵੇ ਆ, ਦੇਖੋ ਹਿਸਾਬ ਹਜੇ ਤਾਂ ਕੁਝ ਵੀ ਨਹੀਂ ਬਣ ਕੇ ਚਲੋ ਇਹ ਸਿਰ ਤੋਂ ਪੂਰੀ ਵੀ ਨਹੀਂ ਕੱਚੀ ਨੇ ਬਣਨਾ।
ਤੇ ਬਾਕੀ ਠੀਕ ਹੈ, ਨਾੜਾਂ ਨਾਲ ਗੁੰਦੀ ਵੀ ਹੈ ਜਮਾ ਹਨਾ।
ਸਟਰਕਚਰ ਵਾਈਜ਼ ਬਰੀਕ ਦੇਖੋ ਕਿੰਨੀਆਂ ਪਸਲੀਆਂ ਦਾ ਸਾਈਜ਼ ਐ ਮੰਨ ਕੇ ਚਲੋ ਚੁੰਡੀ ਆ।
ਠੀਕ ਹੈ, ਇਹ ਇਹ ਚੀਜ਼ਾਂ ਦਾ ਮੁੱਲ ਪੈਂਦਾ ਹਨਾ।
ਇਹ ਚੀਜ਼ਾਂ ਦੇ ਮੁੱਲ ਪੈਂਦੇ ਨੇ।
ਜਿਵੇਂ ਆਪਾਂ ਮੇਲੇ ਦੇ ਵਿੱਚ ਚਲੇ ਜਾਂਦੇ ਆ, ਉੱਥੇ ਇਹ ਚੀਜ਼ਾਂ ਜੱਜ ਸ਼ੋਅ ਕਰਦੇ ਆ, ਚੈੱਕ ਕਰ
ਹੁਣ ਮੰਨ ਕੇ ਚੱਲ ਤੂੰ ਮੋਟੀ ਗਾਂ ਦੇ ਨਹੀਂ ਆਏ, ਹੁਣ ਵੱਛੀ ਕਿੰਨੀ ਪਲੀ ਜੁਲੀ ਵੀ ਆ ਲੈ,
ਬਸ ਆ ਵੀ ਕੋਈ ਸਿੱਖਣ ਨੂੰ ਮਿਲ ਜੇ ਗੱਲ ਚੀਜ਼ ਜਮਾ ਹਨਾ, ਵੀ ਜਿੰਨੀ।
ਜਿਹਨੂੰ ਆਪਾਂ ਕਾਗਜ਼ੀ ਨਿੰਬੂ ਨਹੀਂ ਪੁਰਾਣੇ ਬੁੜੇ ਕਹਿ ਦਿੰਦੇ ਆ, ਇਹ ਉਹ ਚੀਜ਼ ਆ ਨਾ।
ਠੀਕ ਹੈ, ਜਾਇਜ਼ ਗੱਲ ਆ, ਬਰੀਡ ਪੂਰੀ ਫੁੱਲ ਹੈ ਇਹਨਾਂ ਵਿੱਚ ਹਨਾ।
ਇੱਕ ਸੌ ਇੱਕ ਨੰਬਰ, ਉਸ ਪਾਸੋਂ ਤਾਂ ਹੱਥ ਹੀ ਨਹੀਂ ਧਰਾਉਂਦੇ ਆਪਾਂ।
ਗਰਮੀ ਦੇ ਵਿੱਚ ਤੀਹ ਮੰਨ ਕੇ ਲੈਵੇ ਇਹਨੂੰ ਬੰਦਾ,
ਖੁੱਲਾ ਡੁੱਲਾ, ਜੇ ਕਿਤੇ ਮੂਹਰੇ ਮਾੜਾ ਜਿਹਾ ਮੌਸਮ ਹੁੰਦਾ ਤੇ ਚਾਲੀ ਕਿਲੋ ਦੁੱਧ ਦੇਣ ਵਾਲੀ ਹੱਡੀ ਲੱਗੀ ਵੀ।
ਤੇ ਜੇ ਵਰਗਾ ਜਿਹੜਾ ਬਾਹਲਾ ਸ਼ੌਂਕੀ ਫੋਗਰ ਵਗੈਰਾ ਫੁੱਲ ਧਿਆਨ ਰੱਖਦਾ, ਉਹ ਤਾਂ ਫਿਰ ਗਰਮੀ 'ਚ ਝੋਲੂ ਬਈ, ਜਾਇਜ਼ ਗੱਲ ਆ।
ਉਹ ਪੈਂਤੀ ਕਿਲੋ ਦੁੱਧ ਆਰਾਮਦਾਰੀ ਨਾਲ ਚੋਦੂ।
ਤੇ ਬਾਕੀ ਕੰਨ ਦੇਖੋ ਜਮੇ ਨਿੱਕਾ ਨਿੱਕਾ, ਕਿਸੇ ਦਾ ਕੰਨ ਵੱਡਾ ਨਹੀਂ ਮੰਨ ਕੇ ਚੱਲੋ।
ਤੇ ਲੇਵਾ ਦੇਖੋ ਫੁੱਲ ਫਿੱਟ ਫਾਟ। ਤੇ ਬਾਕੀ ਵੀਰ ਦੇ ਗੱਲਾਂ 'ਚ ਵੀ ਕਰੰਟ ਆ, ਕੋਈ ਹਵਾ ਨੂੰ ਗੰਢਣ ਦਿੱਤੇ ਆ, ਐਡਾ ਲੇਵਾ ਦੇਖ ਕੇ ਚਾਲੀ ਕਿਲੋ ਕਹਿ ਦਿੰਦੇ, ਪਰ ਮੰਨ ਕੇ ਚਲੋ ਜਿਹੜੇ ਹਿਸਾਬ ਨਾਲ ਮੂਹਰੇ ਰੁੱਤ ਆਉਂਦੀ ਆ, ਖਾਲਾਂ 'ਚ ਪਏ ਪਾਣੀ ਸੁੱਕ ਜਾਣੇ ਆ, ਕਹਿੰਦੇ ਅੱਕਾਂ ਦੇ ਦੁੱਧ ਸੁੱਕ ਜਾਂਦੇ ਆ, ਉਸ ਰੁੱਤ ਦੇ ਵਿੱਚ ਇਹਨੇ ਤੀਹ ਬੱਤੀ ਤੇ ਚੰਗੀ ਕੇਅਰ ਵਗੈਰਾ ਹੋਈ ਤਾਂ ਪੈਂਤੀ ਕਿਲੋ ਦੁੱਧ ਚੱਲੂ ਕਮਾਲਾ ਵੀਰੇ। ਤੇ ਹਵਾਨਾ ਦੇਖੋ ਅੱਗੇ ਦਾ ਫਿਟਨੈਸ। ਤੇ ਬਾਕੀ ਇੱਕ ਚੀਜ਼ ਹੋਰ ਆ, ਪਸਰੀਆਂ ਵਗੈਰਾ ਸਾਰੀਆਂ ਦਿੰਦੀਆਂ, ਜਿਵੇਂ ਆਪਾਂ ਸੋ ਕੁਆਲਿਟੀ ਦੇਖਦੇ ਆ, ਉੱਥੇ ਜੱਜ ਚੈੱਕ ਕਰਦੇ ਆ ਕਿ ਸਾਰੇ ਜੇ ਪਸਰੀਆਂ ਦੇਂਦੇ ਹੁੰਦੇ ਆ ਜਮਾ, ਹਨਾ ਵੀ।
ਜੀ ਭਾਈ, ਇਹ ਰੈਬਸ ਕਹਿੰਦੇ ਇੰਗਲਿਸ਼ ਚ ਇਹਨਾਂ ਨੂੰ ਤੇ ਇਹਨੂੰ ਫੈਕਟਰੀ ਕਹਿੰਦੇ ਆ।
ਠੀਕ ਹੈ, ਠੀਕ
ਜਿੰਨੀ ਇਹ ਚੀਜ਼ ਵੱਡੀ ਹੋਊ, ਮੰਨ ਕੇ ਚੱਲ ਜਿੰਨਾ ਖਾਊਗੀ ਓਨਾ ਦੇਣਾ ਵਾ।
ਠੀਕ ਹੈ, ਇਹ ਮਤਲਬ ਪੱਚ
ਜਿਨ੍ਹਾਂ ਦੇ ਹੁਣ ਪੇਟ ਹੀ ਏਡੇ ਏਡੇ ਆ, ਉਹਨਾਂ ਨੇ ਕਿੱਥੋਂ ਕਿੰਨਾ ਕੁ ਖਾਣਗੇ ਤੇ ਕੀ ਦੇਣ।
ਠੀਕ ਹੈ, ਤੇ ਪੇਟ ਵੱਡੇ ਇਹਨਾਂ ਦੇ ਅੰਦਰੋਂ, ਹਨਾ।
ਹਾਂ, ਇਹਨੂੰ ਕਹਿੰਦੇ ਸਾਰੇ ਚੀਜ਼ ਦੀ ਦੁੱਧ ਹੀ ਇਹਦੇ ਤੇ।
ਠੀਕ ਹੈ, ਤੇ ਬਾਕੀ ਲੇਵਾ ਦੇਖੋ ਜਮਾ ਬੈਕ ਸਾਈਡ ਤੇ
ਲੇਵਾ ਮੇਨ ਗੱਲ ਆ, ਦਸ ਸਾਲ ਰੱਖ ਲੈਣ, ਟੁੱਟਦਾ ਨਹੀਂ।
ਜਮਾ ਨਹੀਂ ਟੁੱਟਦਾ। ਜਦੋਂ ਲੇਵਾ ਟੁੱਟ ਜੇ ਤੇ ਫਿਰ ਮੰਨ ਕੇ ਚੱਲੋ
ਹੁਣ ਤੂੰ ਸਾਰਿਆਂ ਦੇ ਨਿਗਾਹ ਮਾਰ ਕੇ ਦੇਖ ਲੈ, ਕਿਸੇ ਦਾ ਹੈਗਾ ਅੰਦਰ ਥੱਲੇ ਗਿੱਟਿਆਂ ਤੋਂ ਆਉਂਦਾ ਵਾ।
ਤੇ ਮੁੜ ਕੇ ਡਾਕਟਰ ਘਰੇ ਆਉਂਦਾ, ਆਪ ਨੂੰ ਵੀ ਚੰਗਾ ਨਹੀਂ ਲੱਗਦਾ, ਬਾਹਲੇ ਵਾਰੀ ਆ ਜੇ ਜਦੋਂ, ਹਨਾ। ਤੇ ਜਿਹੜੀ ਐਂਡ ਤੇ ਰਹਿ ਗਈ ਇੱਕ ਖੜੀ।
ਇਹ ਘਰੇਲੂ ਆ ਭਰਾ।
ਅੱਛਾ,
ਹੁਣ ਆਹ ਚਿੱਟਾ ਰੰਗ ਦੇਖ ਕੇ ਤਾਂ ਇਹਨੂੰ ਲੋਕ ਕਹਿੰਦੇ ਸੋਹਣੀ ਬਹੁਤ ਆ ਵੀ ਇਹ ਫਾਰਮ ਦੀ ਆ।
ਠੀਕ ਹੈ,
ਇਹ ਘਰੇਲੂ ਗਾਂ, ਚੌਵੀ ਪੱਚੀ ਕਿਲੋ ਦੁੱਧ ਦਿੱਤਾ ਵਾ ਇਹਦਾ।
ਠੀਕ ਹੈ,
ਐਤਕੀ ਮੰਨ ਕੇ ਚਲੋ ਪੱਚੀ ਕਿਲੋ ਹੀ ਕਹਿ ਕੇ ਦੇਣੀ ਆ।
ਵੀ ਪੱਚੀ ਛੱਬੀ ਕਿਲੋ ਦੇ ਦਿਓ
ਪੱਚੀ ਛੱਬੀ ਕਿਲੋ ਦੁੱਧ ਦਊ, ਹੱਥ ਦੀ ਚਵਾਈ ਦਾ ਥਣ, ਇੱਕ ਨੰਬਰ ਬਣੂ ਬਥੇਰੀ ਸੋਹਣੀ। ਜੇ ਹੁਣ ਆਪਾਂ ਕਹਿ ਦਈਏ ਬਾਈ ਇਹਨੂੰ ਹਜੇ ਦੋ ਚਾਰ ਸਾਲ ਲੱਗਣਗੇ ਉਹਨਾਂ ਦੇ ਬਰਾਬਰ ਆਉਂਦੇ ਨੂੰ।
ਜੀ।
ਇਹਦੇ ਬੱਚੇ ਜਨਰੇਸ਼ਨ ਬਾਏ ਮੰਨ ਕੇ ਚੱਲ ਤੀਜੀ ਪੀੜ੍ਹੀ ਤੇ ਇੱਥੇ ਆਊ।
ਠੀਕ ਹੈ, ਤੋ ਜਦੋਂ ਮਰਜ਼ੀ ਕੋਈ ਵੀਰ ਆਵੇ, ਗਾਵਾਂ ਆਪਣੇ ਕੋਲ ਵਾਧੂ ਹੁੰਦੀਆਂ ਤੇ ਹੁੰਦੀ ਬਰੀਡ 'ਚ ਹੀ ਆ।
ਐਨੀ ਟਾਈਮ ਬਾਹਰ।
ਤੇ ਰੇਂਜ ਮੰਨ ਕੇ ਚਲੋ ਕਿੱਥੋਂ ਸਟਾਰਟ ਹੋ ਜਾਂਦੀ ਹੈ?
ਰੇਂਜ ਆਪਣੇ ਕੋਲੇ ਲੱਖ ਤੋਂ ਸ਼ੁਰੂ ਹੋ ਕੇ ਡੇਢ ਤੱਕ।
ਠੀਕ ਹੈ, ਲੱਖ ਤੋਂ ਅੰਦਰ ਹੈ ਨਹੀਂ ਕੋਈ।
ਨਹੀਂ, ਲੱਖ ਤੋਂ ਅੰਦਰ ਨਹੀਂ।
ਸੋ ਲੱਖ ਤੋਂ ਬਾਹਰ ਰੇਂਜ ਸਟਾਰਟ ਹੁੰਦੀ ਆ। ਤੇ ਬੱਚੀ ਦੇਖੋ ਪੂਰੀ ਸਾਫ ਸੁਥਰੀ, ਕਿਆ ਬਾਤਾਂ, ਜਾਤ ਬਰੀਡ ਵਾਲੇ ਪਾਸਿਓਂ। ਤੇ ਬਾਕੀ ਥਣ ਦਾ ਸਾਈਜ਼ ਵਗੈਰਾ ਦੇਖੋ, ਚਾਹੇ ਆਪਾਂ ਮਸ਼ੀਨੀ ਚਵਾਈ ਕਰ ਸਕਦੇ ਆ ਤੇ ਚਾਹੇ ਹੱਥੀ ਚਵਾਈ।
ਚਾਹੇ ਹੱਥੀਂ ਕਰ ਲਓ।
ਤੇ ਬਾਕੀ ਮਿਲਕ ਵੇਨਸ ਵਗੈਰਾ ਦੇਖੋ ਜੀ ਪੂਰੀਆਂ, ਕਿਆ ਬਾਤਾਂ, ਜਮਾਂ ਜਿਵੇਂ ਗੰਢੇ ਦੇ ਫੱਕ ਟੋਕਰੇ ਚ ਉਲਝੀ ਪਈ ਹੁੰਦੀ ਆ, ਉਸ ਟਾਈਪ ਦੀਆਂ ਇਹਦੇ ਨਾੜਾਂ ਲੱਗੀਆਂ ਹੋਈਆਂ। ਸੋ ਬਾਕੀ ਖੜਨੀ ਖੁੜਨੀ ਦੇਖੋ ਜਮਾਂ, ਕੋਈ ਮੰਨ ਕੇ ਚੱਲੋ ਹਫੜਾ ਦਫੜੀ ਨਹੀਂ ਮਚਾਉਂਦੀ ਵੀ ਬੈੜ ਖੋੜ ਲਈ ਤੇ ਇੱਧਰੋਂ ਭੱਜ ਗਈ, ਕਿਉਂਕਿ ਇਹ ਬਰੀਡ ਆ ਜਮਾਂ ਅਸਲ ਜਿਹਨੂੰ ਕਹਿ ਦਿੰਦੇ ਆ, ਉਹ ਚੀਜ਼ ਆ ਮੰਨ ਕੇ ਚੱਲੋ ਵੀ ਅਸਲੀ ਤੇ ਨਸਲੀ। ਅਸਲੀ ਚੀਜ਼ਾਂ ਤੁਹਾਨੂੰ ਆਪਾਂ ਦਿਖਾਤੀਆਂ ਸੱਤ ਲਗਭਗ ਅੱਜ, ਤੇ ਨਿਰਖ ਪਰਖ ਕਰਕੇ ਆ ਕੇ ਦੇਖ ਕੇ ਤਸੱਲੀ ਕਰਕੇ ਲੈ ਸਕਦੇ ਹੋ। ਤੇ ਬਾਕੀ ਜਿਹੜੇ ਅਕੋਰਡਿੰਗ ਵੀਰ ਨੇ ਪਸ਼ੂ ਦੇ ਡਿਟੇਲ ਦੱਸੀ ਆ, ਪਸ਼ੂ ਦੇ ਹਿਸਾਬ ਨਾਲ ਵੀ ਗੱਲ ਸੂਟ ਕਰਦੇ ਆ। ਤੇ ਵੀਰੇ ਐਡਰੈਸ ਨੰਬਰ ਦੁਬਾਰੇ ਫੇਰ ਬੋਲ ਦਿਓ ਆਪਣਾ।
ਆਪਣਾ ਬੀਬੀਓ ਪਿੰਡ ਸੈਦੋਕੇ ਵੀਰੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸਤਾਨਵੇਂ ਸੱਤ ਪਚਾਨਵੇਂ ਸਤਾਈ ਤਿੰਨ ਬਿਆਲੀ ਇਹ ਮੇਰਾ ਕੰਟੈਕਟ ਨੰਬਰ ਆ। ਚੁਰਾਨਵੇਂ ਇੱਕ ਸੌ ਸੱਤਰ ਛੱਬੀ ਦੋ ਸੌ ਅੱਠ ਇਹ ਬੱਬੂ ਦਾ।
ਠੀਕ ਹੈ, ਜਦੋਂ ਮਰਜ਼ੀ ਕੋਈ ਵੀਰ ਆਵੇ।
ਜਦੋਂ ਮਰਜ਼ੀ ਫੋਨ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।